ਪਟਿਆਲਾ ਦੇਹਾਤੀ ਤੋਂ ਆਜ਼ਾਦ ਉਮੀਦਵਾਰ ਸ਼ਵੇਤਾ ਜਿੰਦਲ ਦਾ ਪਿੰਡ ਸਿੱਧੂਵਾਲ ਦੇ ਲੋਕਾਂ ਨੇ ਨਿੱਘਾ ਸਵਾਗਤ ਕੀਤਾ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਵੇਤਾ ਜਿੰਦਲ ਨੇ ਦੱਸਿਆ ਕਿ ਚੋਣ ਪ੍ਰਚਾਰ ਦੇ ਦੌਰਾਨ ਉਹ ਪਿੰਡ-ਪਿੰਡ ਜਾ ਰਹੀ ਹੈ, ਜਿੱਥੇ ਲੋਕਾਂ ਦਾ ਉਹਨਾਂ ਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ। ਸ਼ਵੇਤਾ ਨੇ ਦੱਸਿਆ ਕਿ ਰਿਵਾਇਤੀ ਸਿਆਸੀ ਪਾਰਟੀਆਂ ਤੋਂ ਲੋਕ ਹੁਣ ਪਰੇਸ਼ਾਨ ਹੋ ਚੁੱਕੇ ਹਨ, ਕਿਉਂਕਿ ਇਹਨਾਂ ਮੁੱਦਿਆਂ ਦਾ ਕਿਸੇ ਕੋਲ ਹੱਲ ਨਹੀਂ ਹੈ। ਸ਼ਵੇਤਾ ਨੇ ਇਹ ਵੀ ਦੱਸਿਆ ਕਿ ਬੇਰੁਜ਼ਗਾਰੀ ਅਤੇ ਨਸ਼ਾ ਵੱਡੇ ਮੁੱਦੇ ਹਨ। ਇਸ ਦੇ ਨਾਲ ਹੀ ਲੋਕਾਂ ਦੇ ਉੱਪਰ ਜੋ ਨਾਜਾਇਜ਼ ਪਰਚੇ ਪੁਲਿਸ ਦੇ ਵੱਲੋਂ ਕੀਤੇ ਗਏ ਨੇ, ਉਹ ਵੀ ਇੱਕ ਵੱਡੀ ਸਮੱਸਿਆ ਹੈ। ਸ਼ਵੇਤਾ ਨੇ ਇਸ ਦੌਰਾਨ ਇਹ ਵੀ ਕਿਹਾ ਕਿ ਜੇਕਰ ਉਹ ਚੋਣ ਜਿੱਤ ਜਾਂਦੇ ਹੈ ਤਾਂ ਉਹ ਇਹਨਾਂ ਸਾਰੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਨਗੇ।
ਮਾਣ ਬਖਸ਼ਿਆ। ਮੈਂ ਵੀ ਜਦੋਂ ਤੱਕ ਮੇਰੇ ਅੰਦਰ ਮੇਰੀ ਸਾਂਸ ਹੈ, ਲਾਸਟ ਆਪਣੀ ਸਾਂਸ ਤੱਕ ਲੜਾਂਗੀ, ਤੁਹਾਡੇ ਨਾਲ ਹਾਂ, ਤੁਹਾਡੇ ਨਾਲ ਖੜੀ ਹਾਂ। ਕਿਸੇ ਦੇ ਕੋਈ ਪਰਚੇ ਦਰਜ ਨਹੀਂ ਹੋਣਗੇ ਜੀ। ਚਾਹੇ ਮੈਂ ਹਾਰ ਕੇ ਵੀ ਇੱਥੇ ਖੜੀ ਹਾਂ, ਜਿੱਤ ਕੇ ਵੀ ਇੱਥੇ ਖੜੀ ਹਾਂ, ਇਹ ਮੇਰੀ ਕਮਿਟਮੈਂਟ ਹੈ। ਕੋਈ ਵੀ ਤੁਸੀਂ ਦੇਖ ਰਹੇ ਹੋ, ਜਿਹੜੀ ਵੀ ਪਾਰਟੀ ਹੈ, ਉਹਨਾਂ ਦੀ ਹੋਰਡਿੰਗਸ ਲੱਗੀ ਹੋਈ ਹੈ ਜੀ, ਪੋਸਟਰ ਲੱਗੇ ਹੋਏ ਹੈ, ਕਿਸੇ ਦੇ ਉੱਤੇ ਉਹਨਾਂ ਦੇ ਨੰਬਰ ਨਹੀਂ ਦਿੱਤੇ ਹੋਏ। ਮੇਰਾ ਜਿਹੜਾ ਨੰਬਰ ਦਿੱਤਾ ਹੈ, 25 ਸਾਲਾਂ ਤੋਂ ਜੀ ਮੇਰਾ ਇਹੀ ਨੰਬਰ ਹੈ। ਤੁਸੀਂ ਕੋਈ ਵੀ ਤੁਹਾਨੂੰ ਪ੍ਰੋਬਲਮ ਹੈ, ਸਮੱਸਿਆ, ਮੈਨੂੰ ਕਾਲ ਕਰੋ, ਤੁਹਾਡੀ ਹੱਲ ਕੀਤੀ ਜਾਵੇਗੀ ਜੀ। ਬਾਕੀ ਮੈਂ ਦੱਸਦਾ ਕਿ ਮੈਂ ਤੁਹਾਡੇ ਲਈ ਕੀ ਲੈ ਕੇ ਆਈ ਹਾਂ। ਜਿਹੜੇ ਵੀ ਕੰਮ ਮੈਂਨੇ ਤੁਹਾਨੂੰ ਕਹੇ ਹੈ, ਕੀਤੇ ਹੈ, ਇਸ ਦਾ ਐਫੀਡੈਵਿਟ ਦੇ ਕੇ ਜਾ ਰਹੀ ਹਾਂ ਜੀ। ਕੋਈ ਵੀ ਪਾਰਟੀ ਤੁਹਾਨੂੰ ਐਫੀਡੈਵਿਟ ਨਹੀਂ ਦੇਗੀ, ਕਿਉਂਕਿ ਇਹ ਸਾਰੇ ਚੋਰ ਹੈ ਜੀ, ਲੁਟੇਰੇ ਹੈ। ਜਿਵੇਂ ਮੁਗਲ ਆਏ ਸੀ ਨਾ ਜੀ, ਘੋੜਿਆਂ ਤੇ ਆਏ ਸੀ ਜੀ, ਲੁੱਟ ਕੇ ਚਲੇ ਗਏ।
ਕਿਹੜੇ ਪਿੰਡ ਆਏ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸ਼ਵੇਤਾ ਜਿੰਦਲ, ਪਟਿਆਲਾ ਦੇਹਾਤੀ ਤੋਂ ਆਜ਼ਾਦ ਉਮੀਦਵਾਰ, ਆ ਸਿੱਧੂਵਾਲ ਪਿੰਡ ਦੇ ਵਿੱਚ ਖੜੀ ਹਾਂ ਜੀ। ਸਾਰਿਆਂ ਨੇ ਮੈਨੂੰ ਬਹੁਤ ਹੀ ਮਾਣ ਬਖਸ਼ਿਆ ਜੀ। ਮੈਂ ਇਹਨਾਂ ਦੀ ਹਮੇਸ਼ਾ ਰਿਣੀ ਰਵਾਂਗੀ ਤੇ ਆਪਣੀ ਪੂਰੀ ਅੰਤਿਮ ਸਾਂਸ ਤੱਕ ਇਹਨਾਂ ਨਾਲ ਮੈਂ ਖੜੀ ਹਾਂ ਜੀ। ਇਹਨਾਂ ਵਾਸਤੇ ਲੜਾਂਗੀ, ਆਪਣੇ ਹਲਕੇ ਦਾ ਸੁਧਾਰ ਕਰਾਂਗੀ। ਦੇਖੋ ਜੀ, ਜਿਹੜੀ ਪਹਿਲੇ ਪਾਰਟੀਆਂ, ਇਹਨਾਂ ਨੇ ਲੋਕਾਂ ਲਈ ਕੁਝ ਨਹੀਂ ਕੀਤਾ। ਇਹਨਾਂ ਨੇ ਇਹੀ ਕੁਝ ਕੀਤਾ ਜੀ, ਪਰਚੇ ਦਰਜ ਕੀਤੇ ਹੈ, ਲੁੱਟ ਖਸੁੱਟ ਕੀਤੀ ਹੈ। ਇਹੀ ਸਾਰੀ ਚੀਜ਼ਾਂ ਤੇ ਕੰਮ ਕੀਤਾ ਜਾਵੇਗਾ। ਸਾਰਿਆਂ ਦੇ ਕੋਈ ਸਾਰੇ ਪਰਚੇ ਜਿਹੜੇ ਵੀ ਚੱਲ ਰਹੇ ਹੈ ਸਰ, ਬੰਦ ਕਰਾਏ ਜਾਣਗੇ, ਸਾਰਿਆਂ ਨੂੰ ਇਨਸਾਫ ਮਿਲੇਗਾ। ਸਰ, ਮੁਸ਼ਕਲਾਂ ਬੇਰੋਜ਼ਗਾਰੀ ਸਭ ਤੋਂ ਵੱਧ ਬੜੀ ਮੁਸ਼ਕਿਲ ਹੈ ਸਾਡੀ ਬੇਰੋਜ਼ਗਾਰੀ, ਜਿਹਦੇ ਕਾਰਨ ਸਾਡਾ ਯੂਥ ਜਿਹੜਾ ਹੈ ਨਸ਼ਿਆਂ ਦੇ ਵਿੱਚ ਧਕੇਲਾ ਜਾ ਰਿਹਾ ਜ਼ਬਰਦਸਤੀ, ਉਸ ਨੂੰ ਦੂਰ ਕੀਤਾ ਜਾਵੇਗਾ। ਸੜਕਾਂ ਬਣਾਈ ਜਾਣਗੀਆਂ, ਬੱਚਿਆਂ ਦੇ ਸਕੂਲ ਦਾ ਸੁਧਾਰ ਕੀਤਾ ਜਾਵੇਗਾ, ਬੱਚਿਆਂ ਨੂੰ ਸਾਰਿਆਂ ਨੂੰ ਨੌਕਰੀ ਦਿਵਾਈ ਜਾਏਗੀ।
ਹੋਰ ਕੈਂਪੇਨਿੰਗ ਕਿਵੇਂ ਚੱਲ ਰਹੀ ਹੈ ਹੋਰ ਦਿਹਾਤੀ?
ਬਹੁਤ ਸਰ, ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਅਸੀਂ ਕਸਿਆਨੇ ਪਿੰਡ ਗਏ ਸੀ ਜੀ, ਉੱਥੇ ਬ੍ਰਹਮ ਮਹਿੰਦਰਾ ਜੀ ਦੇ ਬੇਟੇ ਨੂੰ ਉੱਥੇ ਭਜਾਇਆ ਸੀ ਲੋਕਾਂ ਨੇ। ਉੱਥੇ ਸਾਡੀ ਵੀਡੀਓ ਵੀ ਬਣੀ ਹੋਈ ਹੈ ਸਰ। ਲੋਕਾਂ ਨੇ ਬਹੁਤ ਹੀ ਪਿਆਰ ਦਿੱਤਾ ਹੈ, ਆਪਣੀ ਪ੍ਰੋਬਲਮਸ ਦੱਸੀ ਹੈ। ਅਸੀਂ ਸਰ ਪੂਰਾ ਉਹਨਾਂ ਦਾ ਸਹਿਯੋਗ ਕਰਾਂਗੇ।
ਪਟਿਆਲਾ ਤੋਂ ਕੇਸ਼ਵ ਸ਼ਰਮਾ ਦੀ ਰਿਪੋਰਟ, SMZ news.